ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਡੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਪਸ਼ੂ ਪਾਲਣ ਦਾ ਬਾਈ ਕੰਮ ਕਰਦੇ ਆ। ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਬਾਈ ਹੋਣਾਂ ਦੀ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਵਿੰਦਰ ਸਿੰਘ, ਪਿੰਡ ਲੰਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
90564 99651।
ਇੱਕ ਵਾਰੀ ਹੋਰ ਦੱਸ ਦਿਓ ਜੀ।
90564 99651।
ਠੀਕ ਆ ਬਾਈ, ਘਰ ਦੀ ਗਾਂ ਹੀ ਹੈ ਜੀ?
ਹਾਂਜੀ, ਨਹੀਂ, ਗਾਂ ਲੈ ਕੇ ਆਇਆ ਬਾਈ ਮੈਂ। ਮੈਂ ਜਾਣਾ ਬਾਹਰ ਤੇ ਮੇਰੇ ਮਨ ਦੀ ਵੀ ਜਾਂਦੀ ਇੱਕ ਹੈਗੀ ਆ, ਚੱਲ ਇਹਨੂੰ ਆਪਾਂ ਸੇਲ ਕਰ।
ਲੈ ਕੇ ਆਂਦੇ। ਠੀਕ ਆ ਜੀ। ਠੀਕ ਆ ਬਾਈ, ਤੇ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਪਲੂਣ ਆ ਜੀ ਬਾਈ, ਪਹਿਲੇ ਸੂਏ ਸੂਈ।
ਪਹਿਲੇ ਸੂਏ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਤਕਰੀਬਨ ਬਾਈ ਹੋ ਗਏ ਨੇ 18-19 ਦਿਨ।
ਠੀਕ ਆ, ਬੱਚਾ ਜੀ?
ਬੱਚਾ ਵੱਛਾ ਮਗਰ।
ਠੀਕ ਆ, ਉਹ ਆਪਾਂ ਬਾਅਦ ਚ ਅੰਦਰੋਂ ਦਿਖਾ ਦਿੰਨੇ ਆ।
ਹਾਂਜੀ ਹਾਂਜੀ।
ਜਿਹੜਾ ਬਾਈ ਹੁਣ ਨੈਟ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ?
ਦੁੱਧ ਬਾਈ 16 ਕਿਲੋ ਤਿਆਰ ਆ ਹੁਣ।
ਜੋ ਕੇ ਦੇ ਦਾਂਗੇ।
ਜਿਹੜਾ ਜਾਂਦੀ ਹਾਂ ਜੋ ਕਿ ਕੋਈ ਦੋ ਵੇਲੇ ਚੋਵੇ, ਕੋਈ ਚਾਰ ਵੇਲੇ ਚੋਲੇ, ਜਾਂਦੀ ਤਸੱਲੀ ਨਾ ਆਪਣੀ।
ਠੀਕ ਹੈ ਜੀ। ਤੇ ਥਣਾਂ ਦੀ ਕੋਈ ਜਮਾ
ਬਿਲਕੁਲ ਸਾਫ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਾਰੇ ਥਣ ਬਰਾਬਰ।
ਸੀਲ ਸਾਊ ਵੀ ਪੂਰੀ ਹੈ।
ਬਿਲਕੁਲ।
ਤੋਰ ਕੇ ਦਿਖਾ ਦੀ ਵੀਰ। ਪਹਿਲਾ ਸੂਆ ਸੂਈ ਆ ਜੀ, 18 ਦਿਨ ਬਾਈ 10 ਦਾ ਸੂਈ ਨੂੰ ਟਾਈਮ ਹੋ ਗਿਆ। ਮਗਰ ਬੱਚਾ ਵੱਛਾ, ਵੱਛਾ ਅੰਦਰ ਆ, ਤੁਹਾਨੂੰ ਦਿਖਾ ਦਿੰਨੇ ਆ। ਜਿਹੜਾ ਨੈਟ ਦੁੱਧ ਤਿਆਰ ਆ ਉਹ 16 ਕਿਲੋ ਭਾਂਡੇ ਵਾਲਾ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ 6 ਚੋ ਲਿਓ। ਲੈ ਚੱਲੋ ਜੀ, ਕੋਈ ਨਹੀਂ, ਥੋੜਾ ਜਿਹਾ ਬੱਚੇ ਦਾ ਕਰਦਾ ਬਸ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ। ਆਹ ਵੱਛਾ ਚੈੱਕ ਕਰ ਸਕਦੇ ਹੋ, ਆ ਮਗਰ ਬੱਚਾ ਜੀ। ਵੀਡੀਓ ਬਣਾਉਣ ਦਾ ਸਮਾਂ 3:19 ਦਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਇਹ ਤੋਂ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਬਾਕੀ ਸਾਈਜ਼ ਚਾਰੇ ਨਿਖੜਵੇਂ ਆ, ਹੱਥੀਂ ਚਵਾਈ ਵਾਲਾ ਥਣ, ਕ੍ਰੋਸ ਚ ਕਰਮਾਂ ਵਾਲੀ ਪੈਂਦੀ ਆ,
ਵਧੀਆ।
ਫੈਟ ਵੀ ਚੰਗੀ ਆਉਂਦੀ ਹੋਊਗੀ ਜੀ। ਮੁੱਲ ਬਾਈ ਇਹਦਾ?
ਮੁੱਲ ਬਾਈ 46,000।
ਹੋਜੂ ਮਾਨਤਾਨ ਜੀ?
ਮਾਨਤਾਨ ਕਰ ਦਾਂਗੇ।
ਠੀਕ ਆ ਬਾਈ, 46,000 ਰੁਪਇਆ ਬਾਈ ਇਹਦਾ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦੇ ਉਹਦੇ ਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।